ਜਕਰਪੁਰ ਭਾਜੀ welcome ਕਰਦੇ ਆ ਕਬੱਡੀ ਆਸਟ੍ਰੇਲੀਆ ਲਾਈਵ ਤੇ।
ਬਾਈ ਧੰਨਵਾਦ ਸਾਰੀ ਟੀਮ ਦਾ।
ਪਹਿਲਾਂ ਜੀ ਸਾਰਿਆਂ ਨੂੰ ਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ। ਮੈਨੂੰ ਬਹੁਤ ਖੁਸ਼ੀ ਆ, ਭਰਾਵਾਂ ਨੇ ਇੰਨਾ ਪਿਆਰ ਦਿੱਤਾ ਹੈ ਜੋ ਮੈਨੂੰ ਆਸਟ੍ਰੇਲੀਆ ਖੇਡਣ ਦਾ ਮੌਕਾ ਦਿੱਤਾ। ਪ੍ਰਮੋਟਰਾਂ ਦਾ ਤੇ ਫੈਡਰੇਸ਼ਨ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਭਾਜੀ, ਕਿਵੇਂ ਲੱਗਿਆ ਆਸਟ੍ਰੇਲੀਆ ਖੇਡ ਕੇ?
ਉਧਰ ਸੰਧੂ ਭਰਾਵਾਂ ਦਾ ਇੱਕੀ ਸੌ ਡਾਲਰ ਦੇ ਨਾਲ ਮਾਨ ਸਨਮਾਨ ਨਿੰਮਾ ਕਪੂਰੇ, ਗੈਰੀ ਸਿੱਧੂ, ਹਨੀ
ਭਾਜੀ ਬਹੁਤ ਵਧੀਆ ਲੱਗਾ ਆਸਟ੍ਰੇਲੀਆ, ਵਧੀਆ ਪ੍ਰਮੋਟਰ ਵੀ ਪਿਆਰ ਕਰਦੇ ਆ ਆਪਾਂ ਨੂੰ, ਜਿਹੜੇ ਪਿਆਰ ਕਰਨ ਵਾਲੇ ਲੋਕ ਬਾਹਲਾ ਪਿਆਰ ਕਰਦੇ ਆ। ਵਧੀਆ ਲੱਗਾ ਭਾਜੀ, ਆਲ ਗੁੱਡ।
ਭਾਜੀ, ਪਹਿਲਾਂ ਵੀਜ਼ਾ ਨਹੀਂ ਲੱਗਿਆ ਸੀ, ਦੁਬਾਰਾ ਵੀਜ਼ਾ ਫੇਰ ਅਪਲਾਈ ਕੀਤਾ, ਫੇਰ ਲੱਗ ਗਿਆ।
ਸਿੱਧੂ, ਗੁਰਦੀਪ ਗਿੱਲ, ਮਨਪ੍ਰੀਤ ਬਰਾੜ, ਰਾਜ ਸੰਧੂ ਤੇ ਸੱਤੂ ਦਸਾਂਝ।
ਇਹ ਇਹ ਤੇ ਤੁਹਾਨੂੰ ਕਿਸਮਤ ਤੁਹਾਡੀ ਲੱਕੀ ਹੈ, ਵਧੀਆ ਵੀਜ਼ਾ ਲੱਗਿਆ ਨਾ, ਤੇ ਖੇਡੇ ਵੀ ਤੁਸੀਂ ਅੱਜ ਵਧੀਆ ਤੇ ਤੁਹਾਡੀ ਟੀਮ ਫਾਈਨਲ 'ਚ ਵੀ ਪਹੁੰਚ ਗਈ ਆ, ਕਿਵੇਂ ਲੱਗ ਰਿਹਾ?
ਸੱਤੂ ਦਸਾਂਝਾ ਵਾਲਾ, ਜਿਵੇਂ ਸੰਧੂ ਭਰਾ ਕਹਿੰਦੇ ਨੇ ਸਾਡਾ ਸੱਤੂ ਦਸਾਂਝਾ ਵਾਲਾ।
ਉਹ ਤਾਂ ਜੀ ਮੈਂ ਤਾਂ ਮਾਲਕ ਦੇ ਹੱਥ ਛੱਡ ਦਿੰਦਾ, ਰੱਬ ਦੇ ਹੱਥ ਜੋ ਹੋਣਾ ਹੋਣਾ।
ਗੁਰਦੀਪ ਗਿੱਲ ਸਾਡੇ ਵੀਰ
ਹਾਂਜੀ
ਮੇਰਾ ਦੋ ਵਾਰ ਰਿਫਿਊਜ਼ ਹੋ ਗਿਆ ਵੀਜ਼ਾ, ਐਤਕੀ ਵੀਜ਼ਾ ਲੱਗ ਗਿਆ।
ਆ, ਨਿੰਮਾ ਕਪੂਰੇ, ਗੈਰੀ ਸਿੱਧੂ ਵਰਗੇ ਵੱਡੇ
ਹਾਂਜੀ
ਆਪਣੇ ਭਰਾ ਫਰਿਆਦ ਦਾ ਵੀ ਲੱਗਾ ਸੀ ਤੇ ਇੰਦਰਜੀਤ ਦਾ ਵੀ ਲੱਗਾ ਸੀ,
ਧੰਨਵਾਦ ਨੇ, ਵੱਡੇ ਸਹਿਯੋਗ ਨੇ। ਮਨਪ੍ਰੀਤ ਬਰਾੜ ਦਾ ਧੰਨਵਾਦ
ਹਾਂਜੀ
ਇਹਨਾਂ ਦਾ ਕੋਈ ਪ੍ਰੋਬਲਮ ਪੈ ਗਈ ਹੈ, ਲੇਟ ਆਏ।
ਹੈ, ਜਿਨ੍ਹਾਂ ਦੇ ਵੱਲੋਂ ਸੰਧੂ ਭਰਾਵਾਂ ਦਾ ਇੱਕੀ ਸੌ
ਅੱਜ ਇੰਦਰਜੀਤ ਆ ਭਾਜੀ ਆਇਆ ਤੇ ਆਪਾਂ ਅੱਜ ਫਾਈਨਲ 'ਚ ਚੱਲ ਗਏ।
ਹਾਂਜੀ।
ਡਾਲਰ ਦੇ ਨਾਲ,
ਹਾਂਜੀ ਹਾਂਜੀ
ਭਾਜੀ, ਬਹੁਤ ਵਧੀਆ ਤੁਹਾਡੀ ਗੇਮ ਆ, ਲੋਕੀ ਤੁਹਾਨੂੰ ਬਹੁਤ ਪਿਆਰ ਕਰਦੇ ਆ। ਜਦੋਂ ਤੁਸੀਂ ਉੱਥੇ ਗੋ- ਗੋਲ ਆਇਆ, ਕੀ ਕਹਿੰਦੇ ਉਹਨੂੰ, ਅਹ ਘੁੰਮੇ ਤੁਸੀਂ ਇੱਥੇ ਨਾ, ਲੋਕਾਂ ਨੇ ਬੜਾ ਪਿਆਰ ਦਿੱਤਾ, ਤਾੜੀ ਵੱਜੀ।
ਇੱਕੀ ਸੌ ਡਾਲਰ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ ਸੰਧੂ ਭਰਾਵਾਂ ਦਾ।
ਇਹ ਤੁਸੀਂ ਪਹਿਲਾਂ ਤੋਂ ਬਾਜੀ ਪਾਉਂਦੇ ਆ ਜਾਂ ਏਦਾਂ ਭਾਜੀ?
ਭਾਜੀ ਆਪਾਂ ਪ੍ਰੈਕਟਿਸ ਘਰੇ ਹੀ ਕਰਦੇ ਆ ਆਪਣੇ ਸਾਰੇ ਹਨਾ, ਉੱਥੇ ਇਦਾਂ ਹੀ ਬਸ ਪੰਗੇ ਕਰਦੇ ਕਰਦੇ ਆ ਚੀਜ਼ਾਂ
ਹਾਂਜੀ
ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਹਰਪ੍ਰੀਤ ਸੰਧੂ
ਸਿੱਖ ਲਈਆਂ, ਸ਼ੌਕ ਸੀਗਾ ਇਹ ਚੀਜ਼ਾਂ, ਕੁਝ ਵੱਖਰਾ ਕਰਨ ਦਾ ਸ਼ੌਕ ਸੀ ਸ਼ੁਰੂ ਦਾ, ਤਾਂ ਕਰਕੇ ਵੱਖਰੇ
ਹਾਂਜੀ।
ਤੇ ਸਵਰਨ ਸੰਧੂ,
ਕੁਝ ਕਰਕੇ ਦਿਖਾਇਆ ਜੀ।
ਤੇ ਬਾਪੂ ਕਹਿੰਦੇ, ਬਾਪੂ ਦਾ ਤੁਹਾਡਾ ਨਾਮ ਬਹੁਤ, ਕਮੈਂਟਰੇਟਰ ਵੀ ਕਹਿੰਦੇ ਆ, ਤੇ ਬਾਪੂ ਦਾ ਕਿੰਨਾ ਕੁ ਯੋਗਦਾਨ ਆ ਤੁਹਾਡੀ ਗੇਮ ਦੇ ਵਿੱਚ?
ਜਿਨ੍ਹਾਂ ਦਾ ਇੱਕੀ ਸੌ ਡਾਲਰ ਦੇ ਨਾਲ ਗੈਰੀ ਸਿੱਧੂ, ਨਿੰਮਾ ਕਪੂਰੇ, ਮਨਪ੍ਰੀਤ ਬਰਾੜ, ਗੁਰਪ੍ਰੀਤ, ਗੁਰਦੀਪ ਗਿੱਲ।
ਭਾਜੀ ਬਾਪੂ ਦਾ ਜਿੰਨਾ ਕਵੇ ਨਾ ਜਿੰਨਾ ਘੱਟ ਆ ਭਾਜੀ, ਜਿੰਨਾ ਯੋਗਦਾਨ, ਜਿੰਨਾ ਉਹਨੇ ਕੋਸ਼ਿਸ਼ ਕੀਤੀ, ਜਿੰਨਾ ਉਹਨਾਂ ਨੇ ਸਾਨੂੰ ਮਿਹਨਤ ਕਰਾ ਕੇ ਇੱਥੇ ਪਹੁੰਚਾਇਆ,
ਵੱਡਾ ਧੰਨਵਾਦ ਆ ਸਾਰੀ ਭਰਾਵਾਂ ਦਾ, ਹੈਰੀ ਸਿੱਧੂ ਵਰਗਿਆਂ ਦਾ,
ਹਾਂਜੀ
ਕੋਈ ਵਰਡ ਨਹੀਂ, ਕੁਝ ਨਹੀਂ ਮੈਂ ਕਹਿ ਸਕਦਾ।
ਜਿਹੜਾ ਵੱਡਾ ਮਾਣ ਕੀਤਾ ਜਾ ਰਿਹਾ ਸੰਧੂ ਭਰਾਵਾਂ ਦਾ ਇੱਕੀ ਸੌ ਡਾਲਰ ਦੇ ਨਾਲ।
ਹਾਂਜੀ। ਤੇ ਫ- ਫਰਿਆਦ ਨੂੰ ਲੋਕ ਕਿੰਨੇ ਅਹ, ਵੇਖਦਾ, ਅਗਲੇ ਅਗਲੇ ਮੈਚ ਫਰਿਆਦ ਬਾਈ ਆਊਗਾ, ਕੀ ਲੱਗਦਾ?
ਭਰਾ ਦੀ ਅਜੇ ਵੀ ਭਾਜੀ ਪ੍ਰੋਬਲਮ ਚੱਲ ਰਹੀ ਆ ਪਾਸਪੋਰਟ ਦੀ,
ਤੇ ਨਾਲ ਹੀ
ਹਾਂਜੀ
ਜੇ ਰੱਬ ਨੇ ਚਾਹਿਆ ਤਾਂ ਸ਼ਾਇਦ ਆ ਸਕਦਾ ਅਗਲੇ ਸੰਡੇ ਤੱਕ ਭਾਜੀ।
ਸਾਡੇ ਵੀਰ ਅਮਨ ਰੰਧਾਵੇ ਦਾ ਸਨਮਾਨ ਭਰਾਵਾਂ ਵੱਲੋਂ,
ਹਾਂਜੀ।
ਹਾਂਜੀ
ਤੇ ਤੁਹਾਡੀ ਦੋਵੇਂ ਤਿੰਨਾਂ ਭਰਾਵਾਂ ਦੀ ਗੇਮ ਨੂੰ ਲੋਕ ਬਹੁਤ ਪਿਆਰ ਕਰਦੇ ਆ, ਤੇ ਤੁਸੀਂ ਲੱਕੀ ਬਹੁਤ ਆ ਹਨਾ ਭਾਜੀ, ਤੇ ਬਾਕੀ ਇਹਦੇ ਪਿੱਛੇ ਮਿਹਨਤ ਕਿੰਨੀ ਕਾ?
ਸਾਡਾ ਵੀਰ ਨਿੰਮਾ ਸੰਧੂ ਕਪੂਰਿਆਂ ਵਾਲਾ ਤੇ ਨਾਲ ਸੱਤੂ ਦਸਾਂਝ, ਗੁਰਦੀਪ ਗਿੱਲ, ਰਾਜ ਸੰਧੂ, ਪੰਜਾਬੀ ਯੱਕ ਵਾਲੇ ਮਨਪ੍ਰੀਤ ਬਰਾੜ, ਗੈਰੀ ਸਿੱਧੂ, ਹਨੀ ਸਿੱਧੂ ਸੱਤਣ ਵਾਲੇ ਦਾ ਭਰਾਵਾਂ ਵੱਲੋਂ।
ਭਾਜੀ ਸੀਰੀਅਸਲੀ ਕਮਾ, ਰੱਬ ਨੇ ਬਹੁਤ ਬਹੁਤ ਜ਼ਿਆਦਾ ਇੱਜ਼ਤ ਦਿੱਤੀ,
ਹਾਂਜੀ
ਅਮਨ ਆ ਜਾ, ਤੇਰਾ ਵੀ ਸਨਮਾਨ ਕੀਤਾ ਜਾਣਾ ਨੌਜਵਾਨਾਂ।
ਲੋਕ ਬਾਹਲਾ ਪਿਆਰ ਕਰਦੇ ਤਿੰਨਾਂ ਭਰਾਵਾਂ ਨੂੰ। ਸ਼ੁਕਰ ਆ ਪ੍ਰਮਾਤਮਾ ਦਾ ਸਾਨੂੰ ਇੱਥੋਂ ਤੱਕ ਲੈ ਕੇ ਆਏ,
ਉਧਰ ਅਮਨਿੰਦਰ ਪੰਧੇਰ
ਹਾਂਜੀ
ਦਿਲੋਂ ਖੁਸ਼ੀ ਹੁੰਦੀ ਆ ਭਾਜੀ, ਬਾਹਲੀ
ਸਾਡਾ, ਅਮਰਿੰਦਰ
ਤੇ ਨਾਲ ਹੀ
ਸਟਰਗਲ ਮਿਹਨਤ ਕਰਕੇ ਆਇਆ।
ਪੰਧੇਰ ਤੇ ਉਹਦਾ ਪੁੱਤਰ
ਹਾਂਜੀ
ਤੁਸੀਂ ਆਪ ਸੋਚ ਲਓ, ਤੀਹ ਪੈਂਤੀ ਤੋਂ ਲੈ ਕੇ ਆਲ ਓਪਨ ਓਪਨ ਤੱਕ ਬਾਹਲਾ ਸਬਰ ਤੇ ਸਟਰਗਲ ਕਰਕੇ ਆਏ ਭਾਜੀ।
ਆਦੇਸ਼ ਵੀਰ ਪੰਧੇਰ ਵੱਲੋਂ ਮਨਜੋਤ ਮਾਛੀਵਾੜਾ ਸਾਹਿਬ ਦਾ ਕੈਂਠੇ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ।
ਹਾਂਜੀ। ਤੇ ਭਾਜੀ, ਅੱਜ ਤੁਹਾਡੇ ਨਾਲ ਜਿਵੇਂ ਇੰਦਰਜੀਤ ਸੀਗਾ, ਸਮਝ ਲਓ ਵੀ ਇੱਕ ਤਰ੍ਹਾਂ ਦਾ ਫਰਿਆਦ ਹੀ ਆ ਹਨਾ, ਤੁਹਾਡੀ ਸੱਚੀ ਬਾਂਹ।
ਅਭੀ ਮਨਜੋਤ ਗਿੱਲ ਆ ਜਾ ਭਰਾ। ਆ ਹੈ ਕਹਿੰਦੇ ਟੀਮ ਫੁੱਟਬਾਲ ਦਾ ਚਹੇਤਾ ਮਨਜੋਤ ਰਾਜੂ
ਕਿਵੇਂ ਲੱਗਦਾ ਜੀ ਵੀ ਤੁਹਾਡੇ ਨਾਲ ਅੱਜ ਗੇਮ ਦੇ ਵਿੱਚ?
ਭਾਜੀ ਇੰਦਰਜੀਤ ਤਾਂ ਭਾਜੀ ਸਕਿਆਂ ਤੋਂ ਵੱਧ ਆ,
ਆ ਜਾ, ਤੇਰਾ ਯਾਰ ਕਹਿੰਦਾ ਤੇਥੋਂ ਬਿਨਾਂ ਨਹੀਂ ਰਹਿਣਾ।
ਹਾਂਜੀ
ਜੇ ਕਵੇ ਭਰਾ, ਜੇ
ਆ ਜੋਗੀ ਵੀ
ਜਸਵੀਰ
ਕਵੇ ਦੋਸਤ, ਉਸ ਤੋਂ ਵੀ ਪਰੇ ਆ।
ਸੱਤਾ ਇਹ ਪਿਆਰ ਆ ਭਰਾਵਾਂ
ਆਪਾਂ
ਵੈਲੂਵਾਲ ਭਰਾ ਦਾ ਵੱਡਾ
ਵਾਲਾ।
ਦਿਲੋਂ ਉਸਤਾਦ ਮੰਨਦੇ ਆ ਭਾਜੀ ਨੂੰ, ਦਿਲੋਂ ਭਰਾ ਵੀ ਮੰਨਦੇ ਆ ਇਹ।
ਧੰਨਵਾਦ ਆ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ
ਸਤਿਕਾਰਯੋਗ ਸ਼ਖਸੀਅਤਾਂ ਪੁੱਜੀਆਂ ਹੋਈਆਂ, ਯਾਰੀ ਆ ਕਹਿੰਦੇ ਯਾਦ ਵਾਲਾਂ ਦੇ ਨਾਲ।
ਓਕੇ ਭਾਜੀ, thank you, ਤੁਸੀਂ ਸਮਾਂ ਦਿੱਤਾ ਤੇ ਆਪਾਂ ਅੱਗੇ ਵੀ ਗੱਲਬਾਤ ਕਰਾਂਗੇ। Thank you so ਮੱਚ ਭਾਜੀ, good luck for final match.
ਅਗਲੀ ਗੱਲ ਮਾਈਕ ਤੋਂ Harpreet Sandhu ਤੇ ਸਵਰਨ ਸੰਧੂ ਸਾਡੀ ਜ਼ਿੰਦਗੀ ਦੇ ਸਤਿਕਾਰ ਨੇ।
thank you ਭਾਜੀ, ਨਾਲੇ ਦਿਲੋਂ ਧੰਨਵਾਦ ਜਿਹੜੇ ਪਿਆਰ ਕਰਦੇ ਆ ਤੇ ਕਬੱਡੀ ਜੰਕਸ਼ਨ ਕਬੱਡੀ ਆਸਟ੍ਰੇਲੀਆ ਦਾ ਦਿਲੋਂ ਧੰਨਵਾਦ ਆ ਭਾਜੀ।
ਸੰਧੂ ਭਰਾਵਾਂ ਦਾ ਵੱਡਾ ਸਹਿਯੋਗ, ਵੱਡਾ ਧੰਨਵਾਦ।
Thank you Shah ji by, thank you, thank you.
ਉਧਰ ਯਾਦ ਵਾਲੇ ਸਾਰੇ ਭਰਾ ਜੋ ਬਈ ਮਨਜੋਤ।
ਇੱਦਾਂ ਜੁੜੇ ਰਹੋ ਕਬੱਡੀ ਆਸਟ੍ਰੇਲੀਆ ਲਾਈਵ ਨਾਲ।